ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲ ਆ ਤਾ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਨੇ ਨੈਕਸ਼ਨਾਂ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਦੇਖੋ ਗੱਲ ਸੁਣੋ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਜ਼ਰੂਰੀ ਹੈ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੱਮਨ ਭੇਜਨੇ ਆ ਹੁਣ ਪਹਿਲਾਂ ਤਾਂ ਭੇਜਨੇ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਤਫਤੀਸ਼ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੱਮਨ ਉਹਨਾਂ ਨੂੰ ਭੇਜੇ ਗਏ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਵੀਪੀਐਮ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਇਹ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅੱਜ ਇਸ ਕੰਮ ਨੂੰ ਡੀਲ ਕਰ ਰਿਹਾ ਹੈ देखो सारा जग जहर गल्ला नहीं सारे जग ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲ ਆ ਕਾ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਰਿਲੇਸ਼ਨਾਂ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਮੇਰੇ ਕੋਲ ਗੱਲ ਸੁਣਾਉਣ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਚਾਹੀਦਾ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸਮਰ ਭੇਜਨੇ ਆ ਮੈਂ ਪਹਿਲਾਂ ਤਾਂ ਭੇਜਣਾ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਤਕਤੀਸ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੰਮਾਨ ਉਹਨਾਂ ਨੂੰ ਭੇਜੇਗੇ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਵੀਪੀਐਮ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ ਇਹ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅੱਜ ਇਸ ਕੰਮ ਨੂੰ ਡੀਲ ਕਰ ਰਿਹਾ। ਦੇਖੋ ਸਾਰਾ ਜੱਗ ਜ਼ਹਿਰ ਗੱਲਾਂ ਨਹੀਂ। ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲ ਆ ਆ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਇਲੈਕਸ਼ਨਾਂ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਮੇਖੋ ਗੱਲ ਸੁਣਾਉਣ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਚਾਹੀਦਾ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੱਮਨ ਭੇਜਨੇ ਆ ਹੁਣ ਪਹਿਲਾਂ ਤਾਂ ਭੇਜਨੇ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਤਫਤੀਸ਼ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੱਮਨ ਉਹਨਾਂ ਨੂੰ ਭੇਜੇ ਗਏ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਬੀਪੀਐਮ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਇਹ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅਜ ਇਸ ਕੰਮ ਨੂੰ ਡੀਲ ਕਰ ਰਿਹਾ ਇਹ ਕੋ ਸਾਰਾ ਜੱਗ ਜ਼ਹਿਰ ਗੱਲਾਂ ਨੇ ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲ ਆ ਆ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਨੇ ਨੈਸ਼ਨਲ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਦੇਖੋ ਗੱਲ ਸੁਣੋ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਚਾਹੀਦਾ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸਮਰਪਿਤ ਜਣਿਆ ਹੁਣ ਪਹਿਲਾਂ ਤਾਂ ਭੇਜਣਾ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਤਕਰੀਸ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੰਮਨ ਉਹਨਾਂ ਨੂੰ ਭੇਜੇ ਗਏ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਵੀ ਪੀਮ ਕਰਨ ਦੀ ਕੋਸ਼ਿਸ਼ ਕੀਤੀ ਕੋਈ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅਜ ਇਸ ਕੰਮ ਨੂੰ ਡੀਲ ਕਰ ਰਿਹਾ ਇਹ ਕੋ ਸਾਰਾ ਜੱਗ ਜ਼ਹਿਰ ਗੱਲਾਂ ਨੇ ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲਾ ਤਾ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਇਲੈਕਸ਼ਨਾਂ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਮੇਰੇ ਕੋਲ ਗੱਲ ਸੁਣਾਉਣ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਚਾਹੀਦਾ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੱਮਨ ਭੇਜਨੇ ਆ ਹੁਣ ਪਹਿਲਾਂ ਤਾਂ ਭੇਜਣਾ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਹੋ ਕੇ ਕਹਿੰਦੇ ਕਿ ਮੈਂ ਤਕਰੀਸ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੱਮਨ ਉਹਨਾਂ ਨੂੰ ਭੇਜੇ ਗਏ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਵੀ ਪੀਮ ਕਰਨ ਦੀ ਕੋਸ਼ਿਸ਼ ਕੀਤੀ ਕੋਈ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅਜ ਇਸ ਕੰਮ ਨੂੰ ਡੀਲ ਕਰ ਰਿਹਾ ਇਹ ਕੋ ਸਾਰਾ ਜੱਗ ਜ਼ਹਿਰ ਗੱਲਾਂ ਨਹੀਂ ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲ ਆ ਤਾ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਨੇ ਲੈਕਚਰਾਂ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਮੇਰੇ ਕੋਲ ਗੱਲ ਸੁਣਾਓ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਚਾਹੀਦਾ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੱਮਨ ਭੇਜਨੇ ਆ ਹੁਣ ਪਹਿਲਾਂ ਤਾਂ ਭੇਜਣਾ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਹੋ ਕੇ ਕਹਿੰਦੇ ਕਿ ਮੈਂ ਤਕਤੀਸ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੱਮਨ ਉਹਨਾਂ ਨੂੰ ਭੇਜੇ ਗਏ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਵਿਪੇਮ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਇਹ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰ ਨੂੰ ਪੁੱਛੂਗੀ ਜੋ ਪ੍ਰਸ਼ਾਸਨ ਅਜ ਇਸ ਕੰਮ ਨੂੰ ਡੀਲ ਕਰ ਰਿਹਾ ਹੈ ਇਹ ਕੋ ਸਾਰਾ ਜੱਗ ਜ਼ਹਿਰ ਗੱਲਾਂ ਨੇ ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲਾ ਤਾ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਨੇ ਨੈਕਸ਼ਨਲ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਦੇ ਦੇਖੋ ਗੱਲ ਸੁਣੋ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਜ਼ਹੀਦਾ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੱਮਨ ਭੇਜਿਆ ਹੋਰ ਪਹਿਲਾਂ ਤਾਂ ਭੇਜਣਾ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਤਫਤੀਸ਼ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੱਮਨ ਉਹਨਾਂ ਨੂੰ ਭੇਜੇ ਗਏ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਵੀ ਪੇਮ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਇਹ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅਜ ਇਸ ਕੰਮ ਨੂੰ ਡੀਲ ਕਰ ਰਿਹਾ ਇਹ ਕੋ ਸਾਰਾ ਜੱਗ ਜ਼ਹਿਰ ਗੱਲਾਂ ਨੇ ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲ ਆ ਤਾ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਇਲੈਕਸ਼ਨਾਂ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਦੇ ਦੇਖੋ ਗੱਲ ਸੁਣੋ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਜ਼ਰੂਰੀ ਹੈ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੱਮਨ ਭੇਜਿਆ ਹੁਣ ਪਹਿਲਾਂ ਤਾਂ ਭੇਜਣਾ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਹੋ ਰਹੇ ਨੇ ਕਿ ਮੈਂ ਤਕਤੀਸ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੱਮਨ ਉਹਨਾਂ ਨੂੰ ਭੇਜੇਗੇ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਵਿਪੇਮ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ ਇਹ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅਜ ਇਸ ਕੰਮ ਨੂੰ ਡੀਲ ਕਰ ਰਿਹਾ ਹੈ। ਇਹ ਕੋ ਸਾਰਾ ਜੱਗ ਜ਼ਹਿਰ ਗੱਲਾਂ ਨੇ ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ ਕੀਤਾ ਹੋਇਆ ਕੰਮ ਜੋ ਇਹਨਾਂ ਨੇ ਕੀਤਾ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਂਝੀਦਾਰ ਸੀਗੇ ਉਹਨਾਂ ਦੇ ਬਿਆਨ ਦੇ ਉੱਤੇ ਹਾਈ ਕੋਰਟ 'ਚ ਉਹਨਾਂ ਨੇ ਬਿਆਨ ਦਿੱਤੇ ਆ ਵੀ ਸਾਡਾ ਫਲਾਣਾ ਫਲਾਣਾ ਜਿਹੜਾ ਬੰਦਾ ਵਾ ਉਹ ਇਸ ਕੰਮ ਦੇ ਵਿੱਚ ਮੇਰੇ ਨਾਲ ਸ਼ਾਮਲਾ ਤਾ ਉਹਨਾਂ ਦੇ ਕਰਕੇ ਉਹਨਾਂ ਨੂੰ ਉਹ ਕਹਿੰਦੇ ਨੇ ਨੈਕਸਨਾ ਚ ਹਰਾਸਮੈਂਟ ਕੀਤੀ ਜਾ ਰਹੀ ਪਹਿਲਾਂ ਵੀ ਕੋਈ ਹੋ ਸਕਦੀ ਸੀ ਗੱਲਬਾਤ ਮੇਰੇ ਕੋਲ ਗੱਲ ਸੁਣੋ ਇਹ ਤਾਂ ਹਾਈ ਕੋਰਟ ਤੋਂ ਜਵਾਬ ਮੰਗਣਾ ਜ਼ਰੂਰੀ ਹੈ ਇਸ ਗੱਲ ਦਾ ਜਾਂ ਜਿਹੜੇ ਸਾਥੀ ਨੇ ਦਿੱਤਾ ਵਾ ਅਸੀਂ ਤਾਂ ਕੁਝ ਨਹੀਂ ਕਿਹਾ ਇਸ ਇਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇਹ ਫੁਲਾਣਾ ਫੁਲਾਣਾ ਬੰਦਾ ਜਿਹੜਾ ਇਹ ਮੇਰੇ ਨਾਲ ਉਸ ਵੇਲੇ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ ਉਹਦੇ ਆਧਾਰ ਦੇ ਉੱਤੇ ਜਦੋਂ ਉਹਦਾ ਨਾਮ ਆਇਆ ਉਦੋਂ ਹੀ ਸੰਮਨ ਭੇਜਨੇ ਆਂ ਹਰ ਪਹਿਲਾਂ ਦਾ ਭੇਜਨੇ ਨਹੀਂ ਸੀ ਇਲੈਕਸ਼ਨ ਕੈਂਪੇਨ ਤੋਂ ਬਾਅਦ ਹੋ ਰਹੇ ਨੇ ਕਿ ਮੈਂ ਤਕਤੀਸ ਦੇ ਵਿੱਚ ਸ਼ਾਮਲ ਹੋਵਾਂਗਾ ਜਾਂ ਜੋ ਸੰਮਨ ਉਹਨਾਂ ਨੂੰ ਭੇਜੇਗੇ ਆ ਕਹਿੰਦੇ ਉਸ ਸਮੇਂ ਮੈਂ ਜਾਵਾਂਗਾ ਕਿਉਂਕਿ ਮੇਰੀ ਇਲੈਕਸ਼ਨ ਭੀਪੀਐਮ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ ਇਹ ਕਾਨੂੰਨ ਦਾ ਕੰਮ ਆ ਉਹਦੇ ਵਿੱਚ ਸਾਡਾ ਕੋਈ ਕਿਸੇ ਦਾ ਰੋਲ ਨਹੀਂਗਾ ਨਾ ਸਾਡੇ ਆਮ ਆਦਮੀ ਪਾਰਟੀ ਦਾ ਉਹ ਕਾਨੂੰਨ ਨੇ ਜਵਾਬ ਲੈਣਾ ਤੇ ਕਾਨੂੰਨ ਨੇ ਦੇਣਾ ਉਹ ਕੋਰਟ ਉਹਨੂੰ ਪੁੱਛੂਗੀ ਜੋ ਪ੍ਰਸ਼ਾਸਨ ਅਜ ਇਸ ਕੰਮ ਨੂੰ ਡੀਲ ਕਰ ਰਿਹਾ। ਇਹ ਕੋ ਸਾਰਾ ਜੱਗ ਜ਼ਹਿਰ ਗੱਲਾਂ ਨਹੀਂ ਸਾਰੇ ਜੱਗ ਨੂੰ ਪਤਾ ਵਾ ਜੋ ਸਕੂਲ ਦਾ ਮਾਮਲਾ ਵਾ ਲੁਧਿਆਣੇ ਦੇ ਅੰਦਰ ਉਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂਗਾ